ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਸ਼ੈੱਡ ਵਿੱਚੋਂ ਹੀ ਸ਼ੁਰੂ। ਸਵੇਰੇ ਸਵੇਰੇ ਮਸ਼ੀਨ ਦਾ ਥੋੜ੍ਹਾ ਜਿਹਾ ਕੰਮ ਸੀ ਕਟਰ ਦਾ, ਉਹ ਕਰਨ ਲੱਗੇ ਸੀ ਤੇ ਉਹਨੂੰ ਬੰਦੇ ਨੂੰ ਪਤਾ ਨਹੀਂ ਲੱਗਾ। ਕਰਕੇ ਤੇ ਫੇਰ ਦੱਸਦੇ ਸਾਰਾ। ਸਾਰੇ ਘੋੜੇ ਖਲੋਤੇ ਆ। ਇਹਦਾ ਬੈਰਿੰਗ ਟੁੱਟਾ ਸੀ ਟਰੈਕਟਰ ਦਾ। ਤੇ ਕੱਲ੍ਹ ਬੈਰਿੰਗ ਪਾਇਆ ਵਾ। ਆਹ ਚੱਕੇ ਦਾ ਇੱਥੋਂ ਨਾ ਬੈਰਿੰਗ ਟੁੱਟ ਗਿਆ ਸੀ, ਟੇਢਾ ਚੱਲਦਾ ਸੀ ਤੇ ਹੋ ਗਿਆ ਸਹੀ ਹੁਣ। ਇਹਦੇ 'ਚ ਤੇਲ ਤੂਲ ਪੂਰਾ ਕਰਦੇ ਆ। ਓ ਵਾਹਿਗੁਰੂ।
ਆਹ ਜੀ ਸਾਡਾ ਡਰਾਈਵਰ ਆ ਮੱਕੀ ਵਾਲਾ, ਸਾਡਾ ਆਪਦਾ ਹੀ ਬੰਦਾ। ਇਹ ਰੋਣ ਹਲਕਾ ਹੋ ਗਿਆ ਆ। ਕਿਹੜੇ ਕਟਰ ਤੋਂ ਆਇਆ ਤੂੰ?
ਇਸੇ ਵਿਸ਼ਾਲ ਤੋਂ।
ਕੀ ਗੱਲ?
ਕੱਲ੍ਹ ਪਰਸੋਂ ਦੇ ਲੱਗੇ ਆ, ਗੇਅਰ ਨਹੀਂ ਸੈੱਟ ਹੋਣ ਡਿਆ ਤੇ ਕੰਪਲੇਨਾਂ ਆਈਆਂ ਦਿੱਤੀਆਂ, ਸਿੱਧਾ ਇਹ ਕਟਰ।
ਜੜਾ ਤੇ ਹੱਥ। ਕੀ ਕਹਿਣਾ ਵਿਸ਼ਾਲ ਵਾਲਿਆਂ ਨੂੰ ਵੀ ਮਿੰਨਤੀ ਆ ਤੁਹਾਡੇ ਅਗਾੜੀ?
ਵਿਸ਼ਾਲ ਵਾਲਿਆਂ ਨੂੰ ਮਿੰਨਤ, ਮੈਂ ਨਾ ਭੁੱਲ ਕੇ ਵੀ ਨਾ ਕੋਈ ਲਓ ਤੇ।
ਹਾਂ।
ਨਾ ਮਸ਼ੀਨ ਤੇ ਨਾ ਕਟਰ।
ਹਾਂ। ਨਹੀਂ, ਦਿਹਾੜੀ ਜੇ ਮਤਲਬ
ਉਹ ਲਾਗੇ ਮਲਕੀਤ ਵਾਲਿਆਂ ਦਾ ਖੜਾ।
ਹਾਂ।
ਉਹਦੀ ਕੋਈ ਬ੍ਰੇਕ ਡਾਊਨ ਨਹੀਂ ਹੈਗੀ।
ਤੇ ਨਹੀਂ ਤੇ ਦੂਜਾ ਮਾਰਾ ਤੈਨੂੰ ਕੀ ਤੰਗੀ ਕੀ ਆਉਂਦੀ ਇਹਦੀ?
ਤੰਗੀ ਇਹਦੀ ਤੰਗੀ, ਤੰਗੀ ਹਰ ਜਗ੍ਹਾ ਤੇ ਤੰਗੀ, ਤੰਗੀ। ਜੇ ਬ੍ਰੇਕਾਂ ਵਾਲੇ ਵੇਖ ਲਓ ਤਾਂ ਵੀ ਤੰਗੀ।
ਹਾਂ।
ਜੇ ਗੇਅਰਾਂ ਵਾਲੇ ਕਹਿੰਦੇ ਗੇਅਰ।
ਤੇ ਹੁਣ ਕੀ ਸੈਟਿੰਗ ਆਉਂਦੀ? ਤੂੰ ਰਾਤ ਦਾ ਲੱਗਾ, ਮੇਰੇ ਹਿਸਾਬ ਨਾਲ ਇੱਥੇ ਹੀ ਆ ਤੂੰ ਸ਼ੈੱਡ 'ਚ।
ਜਿਹੜੀ ਸ਼ਾਫਟ ਨਹੀਂ ਥੱਲੇ ਜਾਂਦੀ ਮੇਨ।
ਹਾਂ।
ਮੇਨ ਸ਼ਾਫਟ ਜਿਹੜੀ ਥੱਲੇ।
ਉਹ ਜਿਹੜਾ ਉਸਤਾਦ ਕਰਨ ਡਿਆ ਆਪਣਾ?
ਹਾਂ, ਉਸਤਾਦ ਕਰਨ ਡਿਆ।
ਨਹੀਂ ਆਉਂਦੇ ਰੁਕ ਵੀ?
ਨਾ, 2 ਦਿਨ ਹੋ ਗਏ ਅੱਜ।
2 ਦਿਨ ਹੋ ਗਏ ਆ, ਨਟਾਈਆਂ ਨੇ ਵਕਤ ਨੂੰ ਫੜਾਇਆ ਕੰਪਲੇਨ ਨੇ।
ਲਾਵਾਂਗੇ ਸਹੀ ਜ਼ੋਰ, ਪਰ ਇਹ ਕੰਪਨੀ ਨੂੰ ਚਾਹੀਦਾ ਯਾਰ ਸੋਚਣਾ ਵੀ ਇੰਨੇ ਨਟ ਕੱਸਣੇ, ਜਾਂ ਇਹਦੇ 'ਚ ਵੱਡੇ ਨਟ ਪਾਏ ਹੋਣ 18-19 ਦੇ, ਇਹੋ ਜਿਹਾ ਪੰਗਾ ਲੈਣਾ ਹੀ ਆ ਤੇ ਚੌੜਾ ਪਾਇਆ ਹੋਵੇ, ਜਿਹਨੂੰ ਚਾਬੀ ਚੂਬੀ ਪੈ ਜੇ, ਪਾਨਾ ਪੈ ਜੇ।
ਨਹੀਂ, ਇਹ ਚੱਕਰ ਕੀ ਹੁਣ ਪਕੜ ਨਹੀਂ ਕਰਨ ਡਿਆ ਕੀ?
ਉਹ ਯਾਰ, ਇਹ ਆ ਇੱਕ ਇੱਕ ਚੂੜੀ ਇਹਦੀ ਕੱਸਣੀ।
13 ਦੀ ਹਲਕੀ ਦਿੱਤੀ ਆ।
13 ਦੀ ਹਲਕੀ ਦਿੱਤੀ, ਜਾਂ ਤੇ ਇਹਨੂੰ ਹਲਕੀਆਂ ਵੱਡੀਆਂ ਹੋਣ ਵੀ ਵੱਡੀ ਹਲਕੀ ਪਾ ਕੇ ਬੰਦਾ ਰਾਡ ਪਾ ਕੇ ਕੱਸੀ ਜਾਵੇ ਜਿੱਦਾਂ ਮਰਜ਼ੀ।
ਇਹ ਕੱਸ ਹੀ ਨਹੀਂ ਖਾਣ ਡਿਆ। ਆਪਾਂ ਮੇਰੇ ਨਾਲ 2 ਦਿਨ ਹੋ ਗਏ ਇਹਨੂੰ ਕੱਸ ਖਵਾਉਂਦੇ ਨੂੰ, ਇਹਨੇ ਨਹੀਂ ਖਾਧੀ ਪਿਓ ਦੇ ਪੁੱਤ ਨੇ ਕੱਸ।
ਇਹ ਯਾਰ ਕੱਸ ਢਿੱਲੀ ਪੈ ਜਾਂਦੀ ਨਾ ਫੇਰ।
ਤੇ ਜਿਹੜਾ ਵਿਸ਼ਾਲ ਵਾਲਿਆਂ ਨੂੰ ਕਹੋ ਵੀ ਜਿਹੜੀਆਂ ਸਾਡੀਆਂ ਦਿਹਾੜੀਆਂ ਮਰਦੀਆਂ ਲੱਖਾਂ ਦੀਆਂ, ਉਹ ਕਿੱਧਰ ਜਾਣੀਆਂ?
ਉਹਨਾਂ ਨੂੰ ਕੀ ਲੱਗੇ ਯਾਰ?
ਹੈਂ?
ਉਹਨਾਂ ਨੂੰ ਕੀ ਲੱਗੇ?
ਇਹਨਾਂ ਦੰਦੀਆਂ, ਮਿਸਤਰੀ ਵਿਚਾਰਾ ਸਾਡਾ ਰੋਣ ਹਲਕਾ ਹੋਇਆ ਡਰਾਈਵਰ। ਕੋਈ ਨਹੀਂ ਯਾਰ, ਇਹਦਾ ਹਾਲ ਵਿਸ਼ਾਲ ਦਾ। ਮੇਰੇ ਵੀਰ, ਭੁੱਲ ਕੇ ਵੀ ਆਹ ਕਟਰ ਵਿਹੜੇ ਨਾ ਵਾਲਿਓ ਤੁਸੀਂ, ਜੇ ਸਾਡੀ ਮੰਨੋ ਤੇ। ਨਾ ਹੱਥ ਜੜਾ ਦੇ ਸਾਡੇ ਡਰਾਈਵਰ ਦੇ। ਉਹ ਗੱਲ ਸੁਣ, ਓ।
ਹਾਂਜੀ।
ਦੱਸ ਵੀ ਆਪਣੇ ਨਾਲ ਇੰਨੇ ਲੋਕ ਜ਼ਿਮੀਂਦਾਰ ਜੁੜੇ ਆ, ਕੀ ਕਹਿਣਾ ਚਾਹੁੰਦਾ ਵੀ ਦੱਸ ਦੇ ਉਹਨਾਂ ਨੂੰ, ਸਹੀ ਸਲਾਹ ਦੇ ਦੇ ਵੀ ਲੈਣ ਕਿ ਨਾ ਲੈਣ।
ਨਹੀਂ ਲੈਣੇ, ਸਿੰਪਲ।
ਸਿੰਪਲ ਗੇਅਰਾਂ ਵਾਲਾ ਹੀ?
ਸਿੰਪਲ।
ਆਹਾਂ।
ਮਲਕੀਤ ਦਾ ਲੈ ਲਓ, ਜਿਹਦਾ ਮਰਜ਼ੀ ਲੈ ਲਓ।
ਜੇ ਇਹਦੇ ਫਾਇਦੇ ਆ ਤੇ ਨੁਕਸਾਨ।
ਨੁਕਸਾਨ ਜ਼ਿਆਦੇ, ਫਾਇਦੇ ਘੱਟ ਆ ਇਹਦੇ। ਆ ਜੀ ਵਿਸ਼ਾਲ, ਵੇਖ ਲਓ, ਜਿੰਨਾ ਕਿਸੇ ਚੀਜ਼ ਦਾ ਜ਼ਿਆਦਾ ਨਾਂ ਹੋਵੇ ਨਾ, ਉਹ ਸਮਝੋ ਠੱਗ ਮਹਿਕਮਾ ਹੀ ਆ। ਠੇਕੇ ਤੇ ਚੜ੍ਹਾਉਂਦੇ ਯਾਰ ਕੰਮ, ਹੁਣ ਨਹੀਂ, ਬਸ ਖਤਮ ਹੋ ਗਿਆ।
ਥੋੜ੍ਹੀ ਜਿਹੀ ਜਿਸ ਤਰ੍ਹਾਂ ਚਲੋ ਕੰਪਨੀਆਂ ਬਹੁਤ ਵਧੀਆ ਜੁਗਾੜ ਲਾਇਆ, ਆਪਾਂ ਨਹੀਂ ਆਂਹਦੇ ਵੀ ਇਹਨਾਂ ਮਾੜਾ ਲਾਇਆ ਵੀ ਕਿਤੇ ਬਾਈ ਚਾਂਸ ਇੱਕ ਖਰਾਬ ਹੋ ਜੇ ਤੇ ਸਾਰਾ ਗੇਅਰ ਬੰਦ ਹੋ ਜੇ। ਇਹ ਸਿਰਫ ਨਾ ਅਣਗਹਿਲੀਆਂ ਵਾ ਜਿਹੜੀਆਂ ਕੰਪਨੀਆਂ ਦੇ ਮਾਲਕ ਆਪ ਨਹੀਂ ਉੱਤੇ ਹੁੰਦੇ। ਹੁਣ ਜਿਹੜੀ ਆਹ ਚੀਜ਼ ਆ ਨਾ, ਕਾਟਰ, ਕਾਟਰ ਇਹਨਾਂ ਨਿੱਕੀ ਲਾਈ ਆ, ਆਹ ਜਿਹੜਾ ਆਪਣਾ ਪੁਰਜਾ ਇਹ ਪਛਾਂਹ ਧੱਸ ਜਾਂਦਾ ਵਾ ਤੇ ਇੱਥੋਂ ਜਿਹੜੀ ਸ਼ਾਫਟ ਫ੍ਰੀ ਹੋ ਜਾਂਦੀ ਆ ਤੇ ਗੇਅਰ ਕੰਮ ਕਰਨੋਂ ਹਟ ਜਾਂਦਾ। ਆਹ ਕਾਟਰ ਪੂਰੀ ਠੋਕੀ ਹੋਵੇ ਤੇ ਇਹਦੇ ਮਗਰਲੇ ਬੰਨੇ ਸਪਰੋਟ ਪਾਇਆ ਹੋਵੇ ਵੀ ਜਿਹੜੀ ਆਹ ਚੀਜ਼ ਪਿੱਛੇ ਨਾ ਜਾਵੇ। ਦੋ ਨਟ ਲਾ ਤੇ ਸ਼ਾਫਟ ਜਿਹੜੀ ਆ ਪੂਰੀ ਟਾਈਟ ਹੋ ਜਾਂਦੀ ਆ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਰਕੇ ਜਿਹੜਾ ਕਟਰ ਦਾ ਜਿਹੜਾ ਹੁਣ ਕੱਲ੍ਹ ਦੀ ਸਾਡੀ ਸਾਰੀ ਦਿਹਾੜੀ ਸਵੇਰ ਦੀ ਮਰ ਗਈ ਆ। ਤੇ ਅੱਜ ਹੁਣ ਜੋ ਰਾਤ ਰਾਤ ਹੁੰਦੀ ਆ, ਦਿਨ ਦਿਨ ਹੁੰਦੀ। ਹੁਣ ਇੱਕ ਸਾਈਡ ਅਸੀਂ ਚਾਲੂ ਕਰਤੀ ਆ, ਆਹ ਦੂਸਰੀ ਸਾਈਡ ਬਸ ਕਾਟਰ ਲਿਆ ਕੇ ਠੋਕ ਕੇ ਤੇ ਇਹ ਵੀ ਨਵੀਂ ਬਣ ਜਾਣੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਬੜਾ ਰੋਲ ਹੁੰਦਾ ਵਾ।
ਉਹਨਾਂ ਕਿਹਾ ਵੀ ਕੰਪਨੀ ਵਾਲਿਆਂ ਨੂੰ, ਕਿਹਾ ਵੀ।
ਕੰਪਨੀ ਵਾਲੇ ਜਿਹੜੀਆਂ ਇਹਨਾਂ ਗੱਲਾਂ ਧਿਆਨ ਰੱਖਣ ਵੀ ਇੱਕ ਬੰਦਾ ਇਹੋ ਜਿਹਾ ਰੱਖਿਆ ਹੋਵੇ ਜਿਹਨੇ ਐਂਡ ਤੇ ਆਣ ਕੇ ਇਹਨੂੰ ਸਾਰਾ ਚੈੱਕ ਕਰਨਾ ਹੋਵੇ ਵੀ ਇਹ ਕੰਪਲੀਟ ਆ, ਜਿਸ ਤਰ੍ਹਾਂ ਟਰੈਕਟਰ ਵਾਲੀਆਂ ਫਰਮਾਂ ਕਰਦੀਆਂ। ਇਹ ਗੱਲਾਂ ਨਿੱਕੀਆਂ ਨਿੱਕੀਆਂ ਧਿਆਨ ਰੱਖੋ ਤੇ ਫੇਰ ਆਪ ਕੱਸੀ ਨਾ ਹੋਵੇ।
ਜਿਹਨਾਂ ਟਰੈਕਟਰ ਦੇ ਉੱਤੇ ਕੌਣ ਚੜ੍ਹਦੀ ਸ਼ਾਫਟ ਤੇ।
ਜਦੋਂ, ਹਾਂ, ਜਿੱਦਾਂ ਉਹ ਚੜ੍ਹਦੀ
ਚੜ੍ਹਦੀ ਆ, ਉਹ ਸਹੀ ਆ।
ਜਾਂ ਤੇ ਕੋਈ ਗੇਅਰ ਗੂਰ ਨਾ ਲਾਇਆ ਹੋਵੇ, ਬਸ ਕੰਪਲੀਨ ਪੈਂਦੀ ਕੀਤੀ ਹੋਵੇ।
ਹੋਣੀ ਚਾਹੀਦੀ, ਟੌਪ ਹੋਣੀ ਚਾਹੀਦੀ ਆ।
ਯਾਰ ਕੰਪਲੀਨ ਜਿਹੜੀ ਉਹ ਨਹੀਂ ਆ, ਐਕਸਲ ਵਾਲੀ ਕੰਪਲੀਨ, ਐਕਸਲ ਵਾਲੀ ਕੰਪਲੀਨ ਹੋਵੇ ਤੇ ਦੋਵੇਂ ਬੰਨੇ ਲੌਕ ਪਾਇਆ ਹੋਵੇ। ਜਦੋਂ ਪਤਾ ਵਾ ਵੀ ਆਪਾਂ ਗੇਅਰ ਕੱਢਣਾ, ਕੰਪਲੀਨ ਸਾਈਡ ਤੇ ਕਰਕੇ ਤੇ ਗੇਅਰ ਕੱਢ ਦੇ, ਸਾਰਾ ਕੁਛ ਹੈ। ਆਹ ਇੰਨੇ ਭੰਗ ਭੋਸੜੇ ਲਾਉਣ ਦੀ ਲੋੜ
ਯਾਰ, ਇਹ ਤੇ ਬਹੁਤ ਮੈਂ ਕਿਹਾ ਵੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਸਾਨੂੰ ਆਹ ਇਹਦਾ ਦੱਸੋ ਕੁਛ। ਉਹਨਾਂ
ਇਹ ਨਵੀਂ ਤਕਨੀਕ ਇਹਦੀ ਰੀਲ ਬਣਾਉਣੀ।
ਵੀਰ, ਉਹਨਾਂ ਦੱਸਿਆ ਕੁਛ ਨਹੀਂ ਤੇ।
ਹੁਣ ਵਿਹਲੇ ਹੀ ਫ੍ਰੀ ਸੀ, ਅੱਜ ਮਸ਼ੀਨ ਦੇ ਮਗਰ ਗੇੜਾ ਮਾਰਿਆ। ਸਵੇਰ ਦੀ ਮਸ਼ੀਨ ਦੇ ਥੋੜ੍ਹੇ ਥੋੜ੍ਹੇ ਕੰਮ ਕਰਨ ਵਾਲੇ ਸੀ, ਸਾਰੇ ਕੰਮ ਕਰਕੇ ਮਸ਼ੀਨ ਜਿਹੜੀ ਆ ਚਾਲੂ ਕੀਤੀ ਆ ਤੇ ਵਧੀਆ ਕਰਮਾਂ ਵਾਲੀ ਤੋਰਾ ਤਾਰਾ ਵੀ ਚੰਗਾ ਲੈਣ ਡਈ ਅੱਜ। ਇਹਨਾਂ ਕਟਰਾਂ ਦੇ ਨਾਲ ਲੋਕਾਂ ਦੀ ਬੜੀ ਜ਼ਿੰਦਗੀ ਬਚ ਗਈ, ਨਹੀਂ ਤੇ ਪਹਿਲਾਂ ਛੱਲੀਆਂ ਤੋੜਨੀਆਂ ਬੜਾ ਹੁੰਦਾ ਸੀ ਵੀ ਕਿੱਦਾਂ ਮੱਕੀ ਵੱਢਣੀ, ਉਹ ਬੜੇ ਬੜੇ ਕਟਰ ਜਿਹੇ ਹੁੰਦੇ ਸੀ, ਅੱਧੀਆਂ ਛੱਲੀਆਂ ਥੱਲੇ ਰਹਿ ਜਾਣੀਆਂ। ਹੁਣ ਤੇ ਅਰਮਾਨ ਨਾਲ ਭੱਜੀਆਂ ਜਾਂਦੀਆਂ ਮਸ਼ੀਨਾਂ ਜਿੱਦਾਂ ਮਰਜ਼ੀ ਆ। ਲੋ ਯਾਰ, ਵਲੌਗ ਬਣ ਡਿਆ ਵਿੱਚ ਗਾ ਤੇ ਵਧੀਆ ਚੱਲੀ ਗਈ ਹੁਣ।
ਜਿੱਦਾਂ ਮਰਜ਼ੀ।
ਦੱਸ ਦੇ, ਦੱਸ ਦੇ, ਚੱਲਦੀ ਨਹੀਂ। ਮੈਂ ਤੈਨੂੰ ਫੋਨ ਨਹੀਂ ਲਾਇਆ, ਨਹੀਂ ਮੈਂ ਲੰਘਾ ਦੇਣਾ ਭਈ ਇਹਨੇ।
ਹੁਣ ਮਸ਼ੀਨ ਆਪਣੀ ਕਰਮਾਂ ਵਾਲੀ ਅੱਜ ਪੂਰੀ ਸੈੱਟ ਚੱਲਣ ਡਈ ਆ। ਆਹ ਆਪਣਾ ਫੋਰਮੈਨ ਲੱਭਾ, ਫੋਰਮੈਨ ਚੱਲੂਗੀ ਜਦੋਂ ਲੱਭੇ ਦੇ ਹੱਥ ਲੱਗ ਜਾਣ, ਫਿਰ ਚੱਲੂ ਕਿਉਂ ਨਾ। ਇਹ ਹੀਰਾ ਬੰਦਾ ਲੱਭਾ ਹੀਰਾ। ਤੇ ਹੋਰ ਆਪਾਂ ਸਾਰਿਆਂ ਦੇ ਵੀਰ।
ਨੱਚਦੀ ਨਹੀਂ ਕਰਮਾਂ ਵਾਲੀ?
ਨੱਚੂਗੀ ਯਾਰ। ਤੈਨੂੰ ਤੇ ਐਵੇਂ ਤੂੰ ਉਦਣ ਚਲੇ ਗਿਆ ਲੜ ਕੇ ਇਹਦੇ ਨਾਲ। ਇਹ ਤੁਹਾਡੀ ਰਾਸ਼ੀ ਇਹਦੇ ਨਾਲ ਰਲਦੀ ਮਸ਼ੀਨ ਨਾਲ ਦੋਵਾਂ ਦੀ। ਐ ਕਿਰਪਾ ਮਾਲਕ ਦੀ, ਬੋਲ ਵੀ ਬਹੁਤ। ਅਸਲ ਮੱਕੀ ਪੱਕੀ ਹੋਵੇ ਨਾ, ਫੇਰ ਜਿਹੜਾ ਮੱਕੀ ਦਾ ਰੰਗ ਵੀ ਸਾਫ਼ ਰਹਿੰਦਾ, ਮੱਕੀ ਦਾ ਬੋਲ ਵੀ ਸਾਫ਼ ਰਹਿੰਦਾ। ਹੁਣ ਇਹਦੇ ਵਿੱਚ ਕਿਤੇ ਮਾਸਾ ਟੋਟਾ ਨਹੀਂ ਹੈਗਾ ਮੱਕੀ ਦੇ। ਜਦੋਂ ਆਪਾਂ ਕਾਹਲੀ ਕਰਦੇ ਆਂ, ਮੱਕੀ ਜਿਹੜੀ ਗਿੱਲੀ ਵੱਢਦੇ ਆਂ, ਉਦੋਂ ਸਾਰਾ ਪੰਗਾ ਪੈਂਦਾ। ਹੁਣ ਕਿਤੇ ਐਂ ਸਫਾਈ ਆ ਮੱਕੀ। ਉਹ ਡਿੱਗ ਗਿਆ। ਬਾਕੀ ਵਾਹਵਾ ਦਿਨ ਹੋ ਗਏ ਮਸ਼ੀਨ ਦੇ ਮਗਰ ਗੇੜਾ ਨਹੀਂ ਵੱਜਾ। ਤੇ ਨਿੱਕੇ ਨਿੱਕੇ ਕੰਮ ਵਿਚਾਰੇ ਕਰਦੇ, ਕੱਲਾ ਹੀ ਡਰਾਈਵਰ, ਦੂਜਾ ਡਰਾਈਵਰ ਆਪਣਾ ਥੋੜ੍ਹਾ ਜਿਹਾ ਸ਼ਰਾਬ ਸ਼ਰੂਬ ਪੀ ਕੇ ਖਰਾਬ ਕਰਦਾ ਰਿਹਾ। ਤੇ ਹੁਣ ਇੰਨਾ ਵਾ ਵੀ ਅੱਜ ਜਿਹੜਾ ਮਾੜਾ ਮੋਟਾ ਕੰਮ ਕਰਨ ਵਾਲਾ ਸੀ, ਸਾਰਾ ਕਰਤਾ, ਵਧੀਆ ਚੱਲੀ ਜਾਂਦੀ ਆ। ਉਦਣ ਦਾ ਝੋਨੇ ਝਾਨੇ ਚ ਰੁੱਝੇ ਸੀ ਤੇ ਆਪੇ ਹੀ ਚਲਾਉਂਦੇ ਵਿਚਾਰੇ। ਇਹਨਾਂ ਕਟਰਾਂ ਨੇ ਬਚਾ ਤਾ ਲੋਕਾਂ ਨੂੰ ਯਾਰ। ਤੁਹਾਨੂੰ ਪਿੰਡ ਵਾਲੀ ਸਾਈਡ ਝੋਨਾ ਦਿਖਾ ਕੇ ਲਿਆਉਣੇ।
ਚੁੱਪ ਵਾਹਿਗੁਰੂ ਬੋਲ ਬੰਦਿਆ। ਅੱਜ ਹੁਣ ਸ਼ਾਮਾਂ ਦਾ ਟਾਈਮ ਆ, ਸਵੇਰ ਦੇ ਪਿੰਡ ਹੀ ਕੰਮ ਕਾਜ। ਹੁਣ ਛੋਟੇ ਵੀਰਾਂ ਨੂੰ ਆਪਦਿਆਂ ਨੂੰ ਲੈਣ ਆਏ ਮਾਣਾ ਤੇ ਨਿਸ਼ਾਨ ਤੇ ਭਈਏ ਸਾਰੇ, ਤੇ ਇਹਨਾਂ ਨਾਲ ਗੱਫਾ ਪਾਣੀ ਪਚਾ ਕੇ ਹੁਣ ਪਿੰਡ ਨੂੰ ਜਾਂਦੇ। ਅੱਜ ਦਾ ਬਲੌਗ ਆਪਣਾ ਏਦਾਂ ਹੀ ਚੱਲੀ ਜਾਣਾ ਵਾ। ਤੇ ਸਾਰੇ ਵੀਰਾਂ ਨੂੰ ਜੇ ਸਵੇਰੇ ਉੱਠ ਪਏ ਤੇ ਮਿਲਾਂਗੇ। ਸਵੇਰੇ ਛੁੱਟੀ ਹੋਣੀ ਪਿੰਡ ਦੇ ਵਿੱਚ, ਕਿਉਂਕਿ ਮੇਲਾ ਬਹੁਤ ਤਕੜਾ ਵਾ ਸਵੇਰੇ। ਮਜ਼੍ਹਬੀ ਸਿੰਘਾਂ ਦਾ ਮੇਲਾ ਮਸ਼ਹੂਰ ਆ ਉਹ। ਉੱਥੇ ਸਵੇਰੇ ਸਾਰੇ ਬੰਦੇ ਛੁੱਟੀ ਤੇ ਆ ਤੇ ਸਵੇਰੇ ਸਾਰਾ ਮੇਲਾ ਵੇਖਣਾ। ਅਸੀਂ ਘਰੇ ਰਗੜੇ ਲਾਉਣੇ ਆ, ਪੀਜ਼ੇ ਸਾਰਾ ਕੁਝ ਲਿਆ ਕੇ ਸਾਰੇ ਵੀਰਾਂ ਨੇ ਬਹਿ ਕੇ ਘਰੇ ਮੇਲਾ ਮਨਾਉਣਾ ਵਾ। ਬਸ ਸਵੇਰੇ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।